D R V D A V Shatabdi college Phillaur ਵਿਖੇ ਅੱਜ ਨਵੇਂ ਵਿੱਦਿਅਕ ਸੈਸ਼ਨ ਦੀ ਸ਼ੁਰੂਆਤ ਹਵਨ ਦੁਆਰਾ ਕੀਤੀ ਗਈ। ਇਸ ਮੌਕੇ ਤੇ ਪੰਡਿਤ ਸ਼੍ਰੀ ਰਜੇਸ਼ ਜੀ ਨੇ ਵੈਦਿਕ ਮੰਤਰ ਉਚਾਰਦੇ ਹੋਏ ਵਿਦਿਆਰਥੀਆਂ ਨੂੰ ਉਹਨਾਂ ਦੇ ਅਰਥਾਂ ਨਾਲ ਵੀ ਜਾਣੂ ਕਰਵਾਇਆ। ਇਸ ਮੌਕੇ ਤੇ ਕਾਲਜ ਦੇ ਪ੍ਰਿੰਸੀਪਲ ਐਸ ਕੇ ਮਿੱਡਾ ਜੀ ਨੇ ਵਿਦਿਆਰਥੀਆਂ ਨੂੰ ਉਹਨਾਂ ਦੇ ਆਉਣ ਵਾਲੇ ਭਵਿੱਖ ਬਾਰੇ ਸ਼ੁਭਕਾਮਨਾਵਾਂ ਦਿੱਤੀਆਂ ਤੇ ਕਿਹਾ ਕਿ ਉਹ ਆਪਣੀ ਮਿਹਨਤ ਨਾਲ ਆਪਣੀ ਸੰਸਥਾ ਦਾ, ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕਰ ਸਕਦੇ ਹਨ। ਉਹਨਾਂ ਨੇ ਕਾਲਜ ਵੱਲੋਂ ਹੋਣਹਾਰ ਵਿਦਿਆਰਥੀਆਂ ਨੂੰ ਦੇਣਯੋਗ ਗਿਆਰਾਂ ਸਕਾਲਰਸ਼ਿਪ, ਹਰੇਕ ਸਕਾਲਰਸ਼ਿਪ ਇਕਵੰਜਾ ਸੌ ਰੁਪਏ, ਜੋ ਪ੍ਰੋਫੈਸਰ ਕਰਨੈਲ ਸਿੰਘ ਜੀ ਵੱਲੋਂ ਪ੍ਰੋਫੈਸਰ ਗੁਲਸ਼ਨ ਕੁਮਾਰ ਅਤੇ ਪ੍ਰਿੰਸੀਪਲ ਐਮ ਐਲ ਤਨੇਜਾ ਜੀ ਦੀ ਯਾਦ ਨੂੰ ਸਮਰਪਿਤ ਹੈ, ਦੇਣ ਦਾ ਜ਼ਿਕਰ ਕੀਤਾ। ਜਿਹੜੇ ਵਿਦਿਆਰਥੀ ਮਿਹਨਤ ਕਰਕੇ ਅੱਗੇ ਆਉਣਗੇ, ਉਹਨਾਂ ਵਿਦਿਆਰਥੀਆਂ ਨੂੰ ਇਹ ਸਕਾਲਰਸ਼ਿਪ ਦਿੱਤੀ ਜਾਵੇਗੀ। ਇਸ ਮੌਕੇ ਤੇ ਮੁੱਖ ਮਹਿਮਾਨ ਸ਼੍ਰੀਮਤੀ ਰੀਟਾ ਵਡੇਰਾ, ਸੁਪੁੱਤਰ ਸ਼੍ਰੀ ਰਾਮ ਵਡੇਰਾ ਜੀ ਉਚੇਚੇ ਤੌਰ ਤੇ ਹਾਜ਼ਰ ਸਨ। ਇਸ ਮੌਕੇ ਤੇ ਉਹਨਾਂ ਨੇ ਕਾਲਜ ਦੇ ਉਸਾਰੂ ਕੰਮਾਂ ਲਈ ਗਿਆਰਾਂ ਸੌ ਰੁਪਏ ਦਾ ਯੋਗਦਾਨ ਦਿੱਤਾ। ਇਸ ਸਮੇਂ ਕਾਲਜ ਦੇ ਪੁਰਾਣੇ ਵਿਦਿਆਰਥੀ ਸਰਦਾਰ ਗੁਰਸ਼ਰਨ ਸਿੰਘ ਬਿਰਦੀ ਅਤੇ ਸ਼੍ਰੀਮਤੀ ਹਰਵਿੰਦਰ ਕੌਰ ਬਿਰਦੀ ਹਰਮਨ ਐਕਸਪੋਰਟ ਗੁਰਾਇਆ ਵੱਲੋਂ ਕਾਲਜ ਲਈ ਦੋ ਪੱਖੇ ਤੇ ਗਿਆਰਾਂ ਸੌ ਦਾਨ ਵਜੋਂ ਦਿੱਤੇ। ਪ੍ਰਿੰਸੀਪਲ ਐਸ ਕੇ ਮਿੱਡਾ ਜੀ ਨੇ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਆਖਦਿਆਂ ਉਹਨਾਂ ਦੇ ਅਜਿਹੇ ਯਤਨਾਂ ਦੀ ਸ਼ਲਾਘਾ ਕੀਤੀ। ਕਾਲਜ ਵਿਦਿਆਰਥੀ ਵੱਲੋਂ ਸ਼ਬਦ ਗਾਇਨ ਕੀਤਾ ਗਿਆ। ਇਸੇ ਮੌਕੇ ਤੇ ਮੁੱਖ ਮਹਿਮਾਨਾਂ ਵੱਲੋਂ ਪੌਦੇ ਲਗਾ ਕੇ ਅੱਜ ਦੇ ਸੈਸ਼ਨ ਦੀ ਸ਼ੁਰੂਆਤ ਕੀਤੀ ਗਈ। ਅੰਤ ਵਿੱਚ ਪ੍ਰਿੰਸੀਪਲ ਸਰ ਨੇ ਬਾਹਰੋਂ ਆਏ ਮੁੱਖ ਮਹਿਮਾਨਾਂ, ਸਮੂਹ ਸਟਾਫ, ਨਾਨ ਟੀਚਿੰਗ ਸਟਾਫ ਤੇ ਵਿਦਿਆਰਥੀਆਂ ਦਾ ਧੰਨਵਾਦ ਕੀਤਾ। ਕੜਾਹ ਪ੍ਰਸ਼ਾਦ ਤੇ ਲੱਡੂ ਵਰਤਾਏ ਗਏ।
ਅੱਜ D R V D A V Centenary College Phillaur ਵਿਖੇ ਨਵੇਂ ਸੈਸ਼ਨ ਦਾ ਆਰੰਭ ਹਵਨ ਦੇ ਨਾਲ ਕੀਤਾ ਗਿਆ। ਵੈਦਿਕ ਮੰਤਰ ਉਚਾਰੇ ਗਏ ਔਰ ਹਰ ਸਾਲ ਦੀ ਤਰ੍ਹਾਂ ਇਹ ਹਵਨ ਕਰਾਇਆ ਜਾਂਦਾ ਹੈ ਤਾਂ ਕਿ ਬੱਚਿਆਂ ਲਈ, ਨਵੇਂ ਆਏ ਬੱਚਿਆਂ ਲਈ, ਜਿਹੜੇ ਪਹਿਲੇ ਬੱਚੇ ਵੀ ਆ, ਉਹਨਾਂ ਲਈ ਇੱਕ ਸ਼ੁਭ ਕਾਮਨਾਵਾਂ ਜਿਹੜੀਆਂ ਰੱਖੀਆਂ ਜਾਣ ਔਰ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਜਿਹੜੀ ਆ ਕੀਤੀ ਗਈ ਤਾਂ ਕਿ ਬੱਚੇ ਉਚੇਰੀ ਵਿੱਦਿਆ ਦੇ ਵਿੱਚ ਖੂਬ ਸਿਖਰਾਂ ਤੱਕ ਆਪਣੀ ਵਿੱਦਿਆ ਪ੍ਰਾਪਤ ਕਰ ਸਕਣ। ਤੋ ਜਿਹੜੀ ਫਸਟ ਈਅਰ ਦੀ ਕਲਾਸ ਹੈ, ਉਹ ਬੱਚੇ ਜਿਹੜੇ ਆ ਅੱਜ ਇੱਥੇ ਆ ਗਏ ਆ। ਆਪਣੇ ਟਾਈਮ ਟੇਬਲ ਦੇ ਮੁਤਾਬਕ ਉਹਨਾਂ ਨੇ ਕਲਾਸਾਂ ਲਈਆਂ, ਸ਼ੁਰੂ ਕਰ ਦਿੱਤੀਆਂ। ਤੋ B A, B com, B C A ਦੀਆਂ ਕਲਾਸਾਂ ਦੇ ਵਿੱਚ ਬੱਚੇ ਜਿਹੜੇ ਆ, ਜਿਨ੍ਹਾਂ ਨੇ ਐਡਮਿਸ਼ਨ ਲਈ ਸੀ, ਉਹ ਆ ਗਏ। ਤੋ ਅੱਜ ਦਾ ਜਿਹੜਾ ਇਹ ਦਿਨ ਸੀਗਾ, ਸਾਰੇ ਪਲੱਸ ਵਨ, ਪਲੱਸ ਟੂ ਦੇ ਵਿਦਿਆਰਥੀ ਅਤੇ ਨਵੇਂ ਜਿਹੜੇ ਵਿਦਿਆਰਥੀ ਆ, ਉਹਨਾਂ ਨੇ ਮਿਲ ਕੇ ਹਵਨ ਦੇ ਵਿੱਚ ਆਹੂਤੀ ਪਾਈ ਔਰ ਉਸ ਪਰਮਪਿਤਾ ਪਰਮਾਤਮਾ ਦੇ ਅੱਗੇ ਅਸੀਂ ਸਾਰਿਆਂ ਨੇ ਅਰਦਾਸ ਕੀਤੀ ਕਿ ਵਿੱਦਿਅਕ ਵਰ੍ਹਾ ਖੂਬ ਪੜ੍ਹਾਈ ਦੇ ਨਾਲ ਅਸੀਂ ਇਹਨੂੰ ਨੇਪਰੇ ਚਾੜ੍ਹੀਏ ਔਰ ਆਪਣੀ ਜ਼ਿੰਦਗੀ ਦੀ ਮੰਜ਼ਿਲ ਪ੍ਰਾਪਤ ਕਰਨ ਲਈ ਅਧਿਆਪਕਾਂ ਦੀ ਜਿਹੜੀ ਗਾਈਡੈਂਸ ਹੈ, ਉਹਦੇ ਮੁਤਾਬਕ ਅਸੀਂ ਚੱਲ ਸਕੀਏ।
ਸਰ, ਅੱਜ ਪੁਰਾਣੇ ਸਟੂਡੈਂਟ ਵੀ ਤੁਹਾਡੇ ਹਵਨ ਦੇ ਵਿੱਚ ਸ਼ਾਮਲ ਹੋਏ ਸੀਗੇ, ਚੀਫ ਗੈਸਟ ਵੀ ਸੀਗੇ ਜੀ।
ਹਾਂਜੀ, ਪੁਰਾਣੇ ਵਿਦਿਆਰਥੀ ਵੀ ਜਿਹੜੇ ਆ ਇਹਦੇ ਵਿੱਚ ਸ਼ਾਮਲ ਹੋਏ ਅਤੇ ਜਿਹੜੇ ਪੜ੍ਹ ਚੁੱਕੇ ਵਿਦਿਆਰਥੀ ਆ, ਆਪਣੇ ਆਪਣੀ ਜ਼ਿੰਦਗੀ ਦੇ ਮੁਕਾਮ 'ਤੇ ਪਹੁੰਚੇ ਆ, ਉਹਨਾਂ ਦੇ ਵਿੱਚ ਗੁਰਸ਼ਰਨ ਸਿੰਘ ਜੀ ਜਿਹੜੇ ਹੈਗੇ ਬਿਰਦੀ ਸਾਹਿਬ, ਉਹ ਫਿਲੌਰ ਤੋਂ ਆਪਣੇ ਪਰਿਵਾਰ ਨਾਲ ਇਸ ਕਾਲਜ ਵਿੱਚ ਆਏ, ਜਿਨ੍ਹਾਂ ਨੇ ਕਾਲਜ ਨੂੰ ਚਾਰ ਪੱਖੇ ਵੀ ਦਾਨ ਕੀਤੇ ਅੱਜ ਦੇ ਸਮੇਂ 'ਤੇ। ਔਰ ਇਹ ਜਿਹੜਾ ਕਾਲਜ ਆ ਦੇਸਰਾਜ ਵਡੇਰਾ ਜੀ ਦੇ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਬਣਾਇਆ ਹੋਇਆ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਸ਼੍ਰੀ ਅਸ਼ਵਨੀ ਵਡੇਰਾ ਜੀ ਦੇ ਮਿਸਜ ਮਿਸਿਜ ਰੀਟਾ ਵਡੇਰਾ ਜੀ ਔਰ ਉਹਨਾਂ ਦੇ ਸੁਪੁੱਤਰ ਮਿਸਿਜ ਮਿਸਟਰ ਰਾਮ ਵਡੇਰਾ ਜੀ, ਉਹ ਵੀ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਅਤੇ ਉਹਨਾਂ ਨੇ ਵੀ ਅੱਜ ਦੇ ਮੌਕੇ 'ਤੇ ਉਸੇ ਹੀ ਦਾਨ ਦੀ ਪਰੰਪਰਾ ਨੂੰ ਕਾਇਮ ਰੱਖਦਿਆਂ ਗਿਆਰਾਂ ਹਜ਼ਾਰ ਰੁਪਈਆ ਕਾਲਜ ਨੂੰ ਦਿੱਤਾ ਕਿ ਜਿਹੜਾ ਵਿੱਦਿਆ ਦੇ ਵਿਦਿਆਰਥੀਆਂ ਦੇ ਲਈ ਜਿਹੜਾ ਖਰਚਿਆ ਜਾਵੇ। ਬਹੁਤ
ਬੂਟੇ ਵਗੈਰਾ ਵੀ, ਪੌਦੇ ਵਗੈਰਾ ਵੀ ਲਗਾਏ ਗਏ ਜੀ ਅੱਜ।
ਇਸ ਮੌਕੇ 'ਤੇ ਜਿੱਥੇ ਹਵਨ ਦੇ ਨਾਲ ਵਾਤਾਵਰਨ ਸ਼ੁੱਧ ਕੀਤਾ ਗਿਆ, ਉੱਥੇ ਬੱਚਿਆਂ ਨੇ ਆਪਣੇ ਅੱਜ ਦੇ ਮੁੱਖ ਮਹਿਮਾਨ ਦੇ ਰਾਹੀਂ ਟਰੀ ਪਲਾਂਟੇਸ਼ਨ ਵੀ ਕੀਤੀ ਤਾਂ ਕਿ ਜਿਹੜਾ ਸਾਡਾ ਪ੍ਰਕਿਰਤੀ ਦੇ ਨਾਲ ਸਾਨੂੰ ਵਾਤਾਵਰਨ ਸ਼ੁੱਧ ਮਿਲੇ, ਅਸੀਂ ਪ੍ਰਕਿਰਤੀ ਦੀ ਸੇਵਾ ਕਰ ਸਕੀਏ, ਵੱਧ ਤੋਂ ਵੱਧ ਪੌਦੇ ਲਗਾਈਏ ਔਰ ਉਹ ਪੌਦੇ ਜਿਹੜੇ ਆ ਸਾਡੇ ਲਈ ਜਿੱਥੇ ਹਵਾ ਪ੍ਰਦਾਨ ਕਰਨਗੇ, ਮਨੁੱਖ ਸ਼ੁੱਧ ਹਵਾ ਲੈ ਕੇ ਤੰਦਰੁਸਤ ਰਹੇਗਾ, ਜਿਹਦੇ ਨਾਲ ਸਾਡਾ ਇੱਕ ਬਿਹਤਰ ਸਮਾਜ ਜਿਹੜਾ ਹੈ ਉਸਰ ਜਾਏਗਾ। ਅਸੀਂ ਵਿੱਦਿਆ ਦੇ ਰਾਹੀਂ ਔਰ ਇਸ ਤਰ੍ਹਾਂ ਪ੍ਰਕਿਰਤੀ ਦੇ ਵਿੱਚ ਸੇਵਾ ਕਰਕੇ ਵੱਧ ਤੋਂ ਵੱਧ ਸਮਾਜ ਦੇ ਵਿੱਚ ਯੋਗਦਾਨ ਪਾ ਸਕਦੇ ਹਾਂ। ਅਗ ਇਹੀ ਮਨੁੱਖ ਦਾ ਇੱਕ ਵਡਮੁੱਲਾ ਯੋਗਦਾਨ ਹੈ ਔਰ ਜਿੱਥੇ ਉਹ ਆਪਣੇ ਲਈ ਕਾਰਜ ਕਰਦਾ ਹੈ, ਅਸੀਂ ਦੂਜਿਆਂ ਲਈ ਵੀ ਕਾਰਜ ਕਰੀਏ। ਇੱਥੇ ਪਹਿਲਾਂ ਵੀ ਬੱਚਿਆਂ ਨੇ ਜਿਹੜੇ ਪੌਦੇ ਲਗਾਏ ਹੈ ਉਹ ਬੜੇ ਜੀਵਤ ਹੈ। ਇਸ ਕਰਕੇ ਵਾਤਾਵਰਨ ਕਾਲਜ ਕੈਂਪਸ ਇੰਨਾ ਵਧੀਆ ਗ੍ਰੀਨ ਬਣਿਆ ਹੋਇਆ, ਇਹੀ ਗ੍ਰੀਨ ਵਾਤਾਵਰਨ ਜਿਹੜਾ ਹੈ ਸਾਡੀ ਜ਼ਿੰਦਗੀ ਨੂੰ ਸਿਹਤਯਾਬ ਰੱਖਣ ਦੇ ਵਿੱਚ ਕਾਮਯਾਬ ਹੈ। ਤਾਂ ਇਸੇ ਤਰ੍ਹਾਂ ਬੱਚਾ ਟਾਈਮ ਟੂ ਟਾਈਮ ਸਮਾਜ ਸੇਵਾ ਦੇ ਵਿੱਚ ਜਿਹੜਾ ਹੈ ਉਹ ਆਪਣਾ ਹੱਥ ਵਟਾਉਂਦੇ ਰਹਿੰਦੇ ਆ। ਪੌਦੇ ਲਗਾਉਣੇ, ਖੂਨਦਾਨ ਕੈਂਪ ਲਗਾਉਣੇ ਜਾਂ ਅਰਥ ਵਰਕ ਕਰਨਾ, ਇਹਨਾਂ ਪੌਦਿਆਂ ਦੀ ਸੰਭਾਲ ਵੀ ਕਰਦੇ ਬੱਚੇ। ਉਹ ਬਾਅਦ ਵਿੱਚ ਵੀ ਦੇਖਦੇ ਆ ਕਿ ਇਹਨਾਂ ਨੂੰ ਪਾਣੀ ਪਾਇਆ ਜਾਵੇ, ਜੇ ਕੋਈ ਸਿਉਂਕ ਵਗੈਰਾ ਲੱਗਦੀ ਹੈ ਉਸ ਨੂੰ ਰਿਮੂਵ ਕੀਤਾ ਜਾਵੇ। ਤਾਂ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਕੰਮ ਜਿਹੜੇ ਆ ਸਮਾਜ ਸੇਵਾ ਲਈ ਬੱਚੇ ਉਹ ਅੱਜ ਦੇ ਦਿਨ ਹੀ ਪ੍ਰਣ ਕਰਦੇ ਆ ਔਰ ਵਿੱਦਿਅਕ ਵਰ੍ਹੇ ਦੇ ਵਿੱਚ ਉਹ ਲੱਗੇ ਰਹਿੰਦੇ ਆ।